ਮੈਨੂੰ ਕਹਿੰਦਾ ਗੱਲੇ 'ਚ ਜੋ ਹੈਗਾ ਕੱਢ ਦੇ ਪੈਸੇ ਤੇ ਮੈਂ ਕਹਿੰਦਾ ਤੂੰ ਹੈ ਕੋਣਾ ਬਗਾਈ ਕੇ ਮਾਰਦਾ ਪਿਆ ਕਹਿੰਦਾ ਤੂੰ ਪੈਸੇ ਕੱਢ ਕੋਈ ਪਟਾਕਾ ਟਾਈਪ ਫੈਸਲ ਹੁੰਦਾ ਉਹਦਾ ਕੋਈ ਪਟਾਕਾ ਪਿਆ ਜੇ ਕਿਉਂਕਿ ਬਹੁਤ ਹੀ ਨਜ਼ਦੀਕ ਸੀਗਾ ਜੇ ਫੈਰ ਵਾਲਾ ਹੁੰਦਾ ਤਾਂ ਇਹਦੇ ਗੋਲੇ ਵੀ ਵੱਜ ਸਕਦੀ ਸੀ ਕਿ ਆ ਸਹਾਇ ਤੁਹਾਡੇ ਨਾਲ ਭਾਈ ਇਕੱਲਾ ਬੰਦਾ ਆਇਆ ਮੇਰੇ ਕੋਲੇ ਥੈਲਾ ਰੱਖਿਆ ਜੇ ਬਿਗ ਬੈਂ ਦੀ ਮਠਾਈ ਵਰਗਾ ਥੈਲਾ ਸੀਗਾ ਛੋਟੇ ਸਾਈਜ਼ ਦਾ ਤੇ ਮੈਨੂੰ ਕਹਿੰਦਾ ਗੱਲੇ ਚ ਜੋ ਹੈਗਾ ਕੱਢ ਦੇ ਪੈਸੇ ਤੇ ਮੈਂ ਕਿਹਾ ਤੂੰ ਹੈ ਕੋਣਾ ਬਗਾਈ ਕੇ ਮਾਰਦਾ ਪਿਆ ਕਹਿੰਦਾ ਭੈਣ ਦੀ ਲਾ ਨਾ ਤੂੰ ਪੈਸੇ ਕੱਢ ਮੈਂ ਕਿਹਾ ਹੁਣ ਤੂੰ ਗਾਲ ਘੱਟ ਦੀ ਪੈਸੇ ਤਾਂ ਨਹੀਂ ਮੈਂ ਦਿੰਦਾ ਜੋ ਮਰਜ਼ੀ ਕਰ ਲੈ ਉਹਨੇ ਫਾਇਰ ਚਲਾਈ ਉਹ ਖਾਲੀ ਨਿਕਲਿਆ ਇੱਕ ਫਾਇਰ ਫਿਰ ਉਹਨੇ ਦੂਜੀ ਫਾਇਰ ਮਾਰੀ ਉਹ ਮੇਰੇ ਸਾਈਡ ਤੋਂ ਇੱਥੋਂ ਨਿਕਲੀ ਬਾਹਰ ਦੇ ਕੋਲੋਂ ਪਿੱਛੇ ਵੱਜੀ ਤੇ ਤੀਜਾ ਮਾਰਨ ਲੱਗਾ ਮੈਂ ਬੰਦੂਕ ਫੜ ਲਈ ਹੁੰਦੀ ਟੀਡੀ ਕਰਤੀ ਜਿਹੜੇ ਮੇਰੇ ਵੀ ਨਾ ਵੱਜੇ ਨਾ ਹੁੰਦਾ ਕੋਈ ਨੁਕਸਾਨ ਹੋਵੇ ਤੇ ਫਿਰ ਮੈਂ ਸਾਹਲ ਮੁੰਡਾ ਹੈਗਾ ਸਪੇਅਰਪਾਰਡ ਦਾ ਉਹਨੂੰ ਆਵਾਜ਼ ਮਾਰੀ ਲੱਗਾ ਸਾਹਲ ਫੜੀ ਹੋਏ ਭੱਜਦਾ ਪਿਆ ਤੇ ਅਸੀਂ ਦੋ ਦੋਨੇ ਜਣੇ ਮਗਰ ਤੱਕ ਭੱਜੇ ਆ ਤੇ ਸਾਹਮਣੇ ਪੰਜਾਬ ਨੈਸ਼ਨਲ ਬੈਂਕ ਕੋਲੇ ਦੋ ਜਣੇ ਬਾਈਕ ਸਟਾਰਟ ਕਰਕੇ ਖੜੇ ਸੀ ਤੇ ਭੱਜ ਗਏ ਜਿੰਨੇ ਆਨੇ ਸੀ ਟੋਟਲ ਨੇ ਤਿੰਨ ਜਣੇ ਇਕੱਲਾ ਬੰਦਾ ਆਇਆ ਸੀ ਮੇਰੇ ਵੀ ਕਾਰੋਬਾਰ ਕੀ ਹੈ ਮੇਰਾ ਸਟੇਟ ਬੈਂਕ ਦਾ ਕਾਰੋਬਾਰ ਹੈ ਕੱਪੜੇ ਦਾ ਵੀ ਹੈ ਕਿ ਜਦੋਂ ਤੁਸੀਂ ਉਧਰਕਾਰ ਤੇ ਆਏ ਤੁਸੀਂ ਕੱਲੇ ਸੀ ਮੈਂ ਇਕੱਲੇ ਸੀਗੇ ਜੀ ਸਟੇਟ ਬੈਂਕ ਦੀ ਫੋਟੋ ਕੁੱਦੀ ਜਾਂਦੀ ਹੈ ਕੋਈ ਏਜੰਸੀ ਹੈ ਜੀ ਤੁਹਾਨੂੰ ਕਹਿ ਸਕਦਾ ਅੱਜ 34000 ਰੁਪਏ ਆਤੀਆ ਮੇਰੇ ਕੋਲ ਤੇ ਤੁਹਾਨੂੰ ਸਰਕਾਰ ਤੋਂ ਮੀਟਾ ਕਾਡਾ ਕੋਈ ਜਾਣਦੀ ਜਾਂਦੀ ਹੈ ਕਾਡਾ ਆਵੇ ਲੋਕ ਪਾਜੀ ਗਾਗ ਤਾਂ ਹੁਣ ਆਂਦੇ ਰੇਂਦਾ ਕੋਈ ਜਮਾ ਕਰਾਣ ਵੀ ਆਂਦਾ ਕੋਈ ਕਢਾਣ ਵੀ ਆਂਦਾ ਤੇ ਲੁੱਟ ਕਰਕੇ ਕੀ ਕਿਵੇਂ ਨਹੀਂ ਬਚਤੂ ਵੀ ਮੈਂ ਦਿੱਤਾ ਨਹੀਂ ਕੁਛ ਵੀ ਮੈਂ ਕਿ ਤੂੰ ਫਾਇਰ ਮਾਰ ਲੈ ਪੈਸੇ ਤਾਂ ਨਹੀਂ ਮੈਂ ਦਿੰਦਾ ਤੇ ਫਾਇਰ ਉਹਨੇ ਕੀਤਾ ਉਹ ਕਿੱਥੇ ਬੱਜਿਆ ਜਾਂ ਕੀ ਉਹ ਇੱਥੋਂ ਦੇ نیچے ਬੱਜਿਆ ਕਿੱਥੇ ਬੱਜਿਆ نیچے ਵਜਾ ਲੱਭਿਆ ਨਹੀਂ ਤੇ ਪੁਲਿਸ ਆਈ ਸੀ ਤੁਹਾਡੇ ਕੋਲ बोल सॉरी कि कि ਉਹਨਾਂ ਨੇ ਕੀ ਕੀਤਾ ਉਹਨਾਂ ਨੇ ਆ ਕੇ ਬਸ ਚੈਕਿੰਗ ਕੀਤੀ ਸਿੱਕਾ ਮਿਲਿਆ ਨਹੀਂ ਕਹਿੰਦੇ ਇਹ ਪਟਾਕੇ ઓਨલાઈફਾਇਰ ਦੇ ਕਿ ਸ਼ਾਂਸ਼ਰ ਦਾ ਦੂਜੇ ਨਾਲ ਮੜਾ ਪੱਕੇ ਮੰਨ ਕੇ ਕਰਦੇ ਹਾਂ ਇਹਦਾ ਕੱਪੜੇ ਦਾ ਵੀ ਕੰਮ ਹੈ ਤੇ ਗ੍ਰਾਹਕ ਸੇਵਾ ਕਿੰਨੀ ਮੰਗ ਮੰਗ ਕਰਦੇ ਮੰਗੇ ਇਹ ਆ ਜੀ ਕੀ ਆ ਜਿਹੜੇ ਮੂੰਹ ਬਣ ਕੇ ਆਪਾਂ ਨੰਗਦੇ ਆ ਸਾਰੇ ਜਣੇ ਇਹ ਕਿਉਂ ਬਣਿਆ ਜਾਂਦਾ ਇਹਨਾਂ ਨੂੰ ਰੋਕਿਆ ਜਾਵੇ ਉਹ ਤਾਂ ਕਰੋਨਾ ਟਾਈਮ ਨਿਕਲ ਗਿਆ ਕਿ ਉਹ ਮਾਸਕ ਚੁਟੇਗੇ ਚਲਾਨ ਕੱਟਿਆ ਜਾਂਦਾ ਆ ਆਮ ਬੰਦੇ ਦਾ ਆਪਣਾ ਚਲਾਨ ਕੱਟਿਆ ਜਾਂਦਾ ਸਾਰੀ ਚੀਜ਼ਾਂ ਆਪਣੇ ਕੋਲ ਹੀ ਹੁੰਦੀ ਆ ਇਹਨਾਂ ਦਾ ਕਿਉਂ ਨਹੀਂ ਕੱਟਿਆ ਜਾਂਦਾ ਸਾਰੇ ਆਮ ਬਾਜ਼ਾਰ ਚੋਂ ਨਿਕਲਦੇ ਪਏ ਆ ਮੂੰ ਤੇ ਤਿੰਨੇ ਜਣੇ ਕੱਪੜਾ ਬਣ ਕੇ ਤੇ ਇਹਨਾਂ ਨੂੰ ਕਿਉਂ ਨਹੀਂ ਫੜਿਆ ਜਾਂਦਾ ਨਹੀਂ ਇਹ ਜੜਗਾਂ ਸੇਖਾਲੇ ਚੌਂਕ ਦੇ ਵਿੱਚ ਕੱਪੜੇ ਦੀ ਦੁਕਾਨ ਆ ਤੇ ਐਸਬੀਆਈ ਵਾਲਾ ਇਹਨਾਂ ਦੇ ਕੋਲ ਪੈਸਿਆਂ ਦਾ ਲੈਣ ਦੇਣ 20000 ਤੋਂ ਥੱਲੇ ਇਹਨਾਂ ਕੋਲੇ ਵੀ ਜਮ੍ਹਾਂ ਕਰਾ ਦਿੰਦੇ ਆ ਜਿਹੜੇ ਅੱਗੇ ਬੈਂਕ ਦੇ ਵਿੱਚ ਜਮ੍ਹਾਂ ਕਰਾਉਂਦੇ ਆ ਇਹ ਅਜੇ ਕੋਸ਼ਿਸ਼ ਕੀਤੀ ਗਈ ਹੈ ਇਹਨਾਂ ਦੇ ਆਗੇ ਜਿਵੇਂ ਕੋਈ ਪਟਾਕਾ ਟਾਈਪ ਪਿਸਤਲ ਹੁੰਦਾ ਉਹਦਾ ਕੋਈ ਪਟਾਕਾ ਪਾਇਆ ਜੇ ਕਿਉਂਕਿ ਬਹੁਤ ਹੀ ਨਜ਼ਦੀਕ ਸੀਗਾ ਜੇ ਫੈਰ ਵਾਲਾ ਹੁੰਦਾ ਤਾਂ ਇਹਦੇ ਗੋਲੇ ਵੀ ਵੱਜ ਸਕਦੀ ਸੀਗੀ ਪਰ ਕਿਉਂਕਿ ਕੋਈ ਵੀ ਸਿੱਕਾ ਵਗੈਰਾ ਨਹੀਂ ਮਿਲਿਆ ਮੌਕੇ ਤੋਂ ਸਾਨੂੰ ਇਹੀ ਜਾਪਦਾ ਜਿਵੇਂ ਪਟਾਕਾ ਪਟਾਕੇ ਵਾਲਾ ਜਿਹੜਾ ਹੁੰਦਾ ਪਿਸਤਲ ਉਹ ਖਡਾਉਣਾ ਪਿਸਤਲ ਹੁੰਦਾ ਉਹਦੇ ਨਾਲ ਪਟਾਕਾ ਪਾਇਆ ਪਰ ਫਿਰ ਵੀ ਅਸੀਂ ਇਹਦੀ ਬਰੀਕੀ ਨਾਲ ਜਾਂਚ ਕਰ ਰਹੇ ਹਾਂ ਜਲਦੀ ਜਿਹੜੇ ਦੋਸ਼ੀ ਉਹਨਾਂ ਨੂੰ ਗ੍ਰਿਫਤਾਰ ਕਰਨ ਦੀ ਕੋਸ਼ਿਸ਼ ਪੈਸਾ ਕੋਈ ਨਹੀਂ ਲੱਗ ਗਏ ਕੋਈ ਪੈਸਾ ਨਹੀਂ ਗਿਆ ਤੇ ਉਹ ਕੋਸ਼ਿਸ਼ ਇੱਕੋ ਹੀ ਬੰਦਾ ਆਇਆ ਸੀ ਅੰਦਰ ਇੱਕੋ ਇੱਕੋ ਨੇ ਇਹ ਜਿਹੜਾ ਪੈਦਲ ਸੀ ਮੋਟਰਸਾਈਕਲ ਤੇ ਪੈਦਲ ਸੀਗਾ ਅੱਗੇ ਜਾ ਕੇ ਮੋਟਰਸਾਈਕਲ ਤੇ ਚੜ੍ਹੇ ਆ ਦੋ ਮੁੰਡੇ ਹੋਰ ਨਾਲ ਸੀ ਉਹ ਅਸੀਂ ਸਾਰੇ ਵੈਰੀਫਾਈ ਕਰ ਰਹੇ ਹਾਂ